ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੂੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਸੂਈ ਸਵਾਈ ਹੈ, ਜਿਹਦੇ ਮਗਰ ਵੱਛੀ ਬੜੀ ਕਮਾਲ ਦੀ ਹੈ, ਚੰਗੇ ਟੀਕੇ ਦੀ ਵੱਛੀ ਆ ਜਿਹਦੇ ਮਗਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
7529071481 ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਭਾਜੀ।
ਤੇ ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਮਾਲ ਭਾਜੀ ਵਿਕ ਗਿਆ ਭਾਜੀ, ਭਾਅ ਹੀ ਵਿਕਦੇ ਜੋ।
ਠੀਕ ਹੈ, ਅੱਜ ਵੀ ਜਾਇਜ਼ ਹੀ ਆ।
ਅੱਜ ਭਾਜੀ ਨਾਰਮਲ ਹੀ ਆ, ਭਾਅ ਛੋਟੇ ਆ।
ਠੀਕ ਆ, ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ,
ਹਾਂਜੀ ਹਾਂਜੀ। ਇਹ ਭਾਜੀ 12 ਦਿਨ ਹੋਏ ਜੇ ਸੂਈ ਨੂੰ, ਵਛੀ ਇਹਦੇ ਮਗਰ ਜੋ।
ਤੇ ਮਗਰ ਵੱਛੀ ਬੜੀ ਕਮਾਲ ਦੀ ਹੈ ਜਿਹੜੀ ਇਹਦੇ ਮਗਰ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੀ। ਬਾਕੀ ਗਾਂ ਵੀ ਚੰਗੀ ਆ, ਇਹ ਵੀ ਥੱਲਿਓਂ ਚੰਗੀ ਬਣੀ ਆ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਬੱਚੇ ਵੱਲ ਨੂੰ ਥੋੜਾ ਜਿਹਾ ਤੇਜ਼ ਜਾਂਦੀ ਆ। ਇਹਦੀ ਝੱਬੂ ਝੱਬੂ ਦੀ ਵੀ ਆਦਤ ਹੁੰਦੀ ਨਹੀਂ ਆ ਪਸ਼ੂ ਨੂੰ।
ਇਹ ਯਾਰ ਭਾਜੀ ਵੈੜ ਹੀ ਆ ਪੂਰੀ ਵੱਡੀ ਜੋ।
ਚੰਗੇ ਕੱਦ ਕਾਠ ਦੀ, ਸੋਹਣੇ ਰੰਗ ਰੂਪ ਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬੱਚਾ ਬੁੱਚਾ ਲਾ ਦੇ ਚਵਾ ਚੂ ਲਾ ਦੇ।
ਬੱਚਾ ਲਾ ਕੇ ਧਾਰਾਂ ਮਰਾ ਦਿੰਦੇ ਜੇ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਭਾਜੀ 12 ਦਿਨ ਹੋਏ ਜੋ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ?
ਦੁੱਧ ਆ ਭਾਜੀ 15 ਕਿਲੋ ਖੁੱਲਾ, ਬਸ 14 ਕਿਲੋ ਕੋਈ ਠੰਡਾ ਕਰਕੇ ਆਪਣਾ ਦੋ ਟਾਈਮ ਚੋ ਕੇ ਲੈ ਜੇ।
ਤੇ ਤੁਹਾਡੇ ਘਰੋਂ ਕੋਈ ਚੁਆਈ ਕਰਕੇ ਖੜੇ ਹਨਾ?
ਚੋ ਕੇ ਲੈ ਜੇ ਭਾਜੀ, ਦੁੱਧ ਉਹ 15 ਕਿਲੋ ਹੀ, ਬਸ 14 ਕਿਲੋ ਕੋਈ ਠੰਡਾ ਕਰਕੇ ਲੈ ਜੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ। ਦੁੱਧ ਸਾਡੀ ਭਾਜੀ 16-17 ਕਿਲੋ ਕਰ ਜੂਗੀ।
ਆਹ ਜਿਹੜੀ ਵੱਛੀ ਆ ਇਹਦੇ ਮਗਰ।
ਕੋਈ ਵੀ ਜੀ ਰੱਸੀ ਦੀ ਲੋੜ ਨਹੀਂ, ਇਦਾਂ ਹੀ।
ਠੀਕ ਆ,
ਹਾਂਜੀ, ਠੰਡੀ ਬੜੀ ਆ।
ਤੇ ਮਗਰ ਵੱਛੀ ਬੜੀ ਵਧੀਆ ਵਾ ਇਹਦੇ, ਚੰਗੇ ਟੀਕੇ ਦੀ ਵੱਛੀ ਆ। ਤੇ ਮੁੱਲ ਵੀ ਇਹਦਾ ਦੱਸ ਹੀ ਦਈਏ ਆਪਾਂ।
ਮੁੱਲ ਆ ਭਾਜੀ ਭਾਵੇਂ ਕਰਾਉਣ ਨੂੰ 45 ਕਰਾ ਲਓ, 42,000 ਦੀ ਦੇ ਦਈਏ।
ਹਾਂਜੀ, 42,000 ਦੀ।
2000 ਬਾਈ ਸ਼ਰ ਪੂਰੇ 40,000 ਦੀ ਦੇ ਦਾਂਗੇ ਭਾਜੀ।
ਅੱਛਾ, ਪੂਰੇ 40 ਦੀ ਦੁੱਧ 14 ਲੀਟਰ ਜਿਹੜਾ ਘਰੋਂ ਚਵਾ ਦੋਗੇ।
ਕਰ ਦਾਂਗੇ ਭਾਜੀ ਮਾਨ ਤਾਨ, ਚਵਾ ਦਾਂਗੇ ਭਾਜੀ, ਠੰਡਾ ਕਰਕੇ ਕੋਈ ਲੈ ਜੇ।
ਠੀਕ ਆ, ਚਲੋ ਬੰਨੋ ਫਿਰ, ਵੱਛੀ ਦਿਖਾਈਏ ਇਹਦਾ ਚਵਾ ਫਿਰ ਆਪਾਂ।
ਹਾਂਜੀ ਹਾਂਜੀ।
ਉਹ ਮਾ ਪਾਣੀ ਖਾ ਲਿਆ।
ਆਹ ਥਣ ਦੇਖ ਸਕਦੇ ਤੇ ਲਾਗੇ ਤੋਂ, ਤੇ ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ।
ਆ ਵੇਖੋ, ਹਾਂਜੀ, ਥਣ ਥੁਣ ਬਹੁਤ ਚੰਗਾ ਲੱਗਾ ਵੀਰ ਜੀ। ਵੈ ਆ
ਧਾਰ ਬੜੀ ਮੋਟੀ ਹੈ।
ਜਵਾਬ ਵੀਰ ਜੀ ਰੂ ਵਰਗਾ ਪੋਲਾ ਵਹਿਣ ਲੱਗਾ।
ਠੀਕ ਹੈ ਜੀ,
ਕੋਈ ਭੂਰ ਨਹੀਂ ਵੀਰ ਜੀ, ਕੋਈ ਛਿੱਟਾ ਨਹੀਂ।
ਠੀਕ ਹੈ।
ਹਾਂਜੀ
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ, ਵੈੜ ਹੈਗੀ ਵੀਰ ਜੀ ਚੰਗੀ ਆ।
ਹਾਂਜੀ,
ਕੋਈ ਚਾਰ ਦਿਨ ਸਾਂਭੂਗਾ, ਦੁੱਧ 16-17 ਕਿਲੋ ਕਰ ਜੇਗੀ ਵੈੜ।
ਠੀਕ ਆ। ਤੇ ਹੁਣ ਜਿਹੜਾ 40,000 ਚ ਛੋਟ ਛਾਟੇ ਦੀ ਕਰ ਦਾਂਗੇ ਹਨਾ।
ਕਰਦਾ ਭਾਜੀ। ਆਹ ਭਾਜੀ ਬੱਚੇ ਤੋਂ ਬਿਨਾਂ ਜੋ ਦੁੱਧ ਇਹਦੇ ਥੱਲੇ ਹੋਊ ਭਾਜੀ 8 ਕਿਲੋ, 7 ਕਿਲੋ ਕੋਈ ਮਿਣ ਕੇ ਲੈ ਜੇ, ਆਪਣਾ ਦੋ ਟਾਈਮ ਚੋ ਕੇ ਲੈ ਜੇ।
ਤੇ ਆ ਇਹਦੇ ਕੋਲ ਦੁੱਧ? ਅੱਛਾ, ਥਣ ਥੁਣ ਪੂਰੇ ਜੇ?
ਪੂਰੇ ਪੂਰੇ ਭਾਜੀ, ਦੋਵੇਂ ਗਾੜ ਨਾਲ ਗਾੜ ਚੋਲੇ, ਪਛਾੜ ਨਾਲ ਪਛਾੜ ਚੋਲੇ।
ਠੀਕ ਆ।
ਹਾਂਜੀ ਹਾਂਜੀ।
ਤੇ
ਇਹ ਵੀ ਬਾਕੀ ਭਾਜੀ ਠੰਡੀ ਸੀਲ ਜੋ।
ਆ
ਆਇਆ ਇਦਾਂ
ਇਹਦਾ ਵੀ ਚਵਾ ਕੇ ਦਿਖਾ ਹੀ ਦਿੰਦੇ ਆ।
ਆ ਇਹ ਵੀ ਵੀਰ ਜੀ ਠੰਡੀ ਧੀਰੀ ਆ।
ਠੀਕ ਆ।
ਹਾਂਜੀ, ਇਹਦੇ ਵੀ ਕੋਈ ਭੂਰ ਨਹੀਂ ਜੇ, ਕੋਈ ਛਿੱਟਾ ਨਹੀਂ।
ਤੇ ਇਹਦਾ ਫਿਰ ਮੁੱਲ?
ਮੁੱਲ ਹਰੀ ਭਾਜੀ ਭਾਵੇਂ 15,000 ਕਰਾ ਲਓ, ਪੂਰੇ 12,000 ਦੀ ਭਾਜੀ ਦੇ ਦਾਂਗੇ।
ਹਾਂਜੀ, 12,000 ਦੀ।
ਕਰਦਾ ਭਾਜੀ ਮਾਨਤਾਨ।
ਨਹੀਂ ਭਾਈ, 1000 ਰੁਪਿਆ ਹੋਰ ਛੋੜ ਕਰਦਾ, ਪੂਰੇ 11 ਦੇ ਦਾਂ,
ਠੀਕ, 11 ਦੀ।
ਹਾਂਜੀ
ਬਾਕੀ ਇਹ ਆ ਕਿ ਕੋਈ ਜ਼ਿਆਦਾ ਦੁੱਧ ਵਾਲੀ ਆ ਭਾਵੇਂ ਕੋਈ ਥੋੜੇ ਦੁੱਧ ਵਾਲੀ ਆ।
ਆ ਵੀ ਯਾਰ ਭਾਜੀ ਬਣੀ ਜੋ, ਪਰ ਆਪਾਂ ਖਾਲੀ ਕਰਕੇ ਦਵਾਂਗੇ।
ਠੀਕ ਆ।
ਹਾਂਜੀ ਹਾਂਜੀ
ਬਾਕੀ ਇੱਥੋਂ ਹੀ ਆਪਣੀ ਚਵਾਈ ਕਰਕੇ ਪਸ਼ੂ ਆਪਣੀ ਤਸੱਲੀ ਕਰਕੇ ਅਗਲੇ ਦੇ ਕਿੱਲੇ ਤੋਂ ਖੋਲੋ।
ਹਾਂਜੀ। ਆ ਕਾ ਆ ਪਹਿਲਾ ਸੂਆ ਵੱਛੀ ਜੇ ਭਾਜੀ।
ਅਜੇ ਸੂਣੀ ਆ ਨਾ ਇਹ,
ਹਾਂਜੀ, ਇੱਕ ਮਹੀਨਾ ਭਾਜੀ ਖੜਦੀ ਚੌਗੀ ਜੇ ਮੂੰਹੋਂ।
ਹਾਂਜੀ, ਗੱਬਣ
ਇੱਕ ਮਹੀਨਾ ਖੜਦੀ, ਸਿੰਗ ਇਹਦੇ ਨਿੱਕੇ ਨਿੱਕੇ ਹੈਗੇ ਆ।
ਹਾਂਜੀ,
ਮੈਂ ਗੋਲ ਗਾਲ ਬੜੀ ਚੰਗੀ ਹੈ।
ਇਹ ਆ ਵੀ ਜਿਹੜਾ ਕੋਈ ਵੀਰ ਲੈ ਜਾਊਗਾ, ਗਰਮੀਆਂ 'ਚ ਵੀ ਦੁੱਧ ਚਵਾਈ ਜਾਊਗੀ ਤੇ ਸਾਰਾ ਸਿਆਲ ਵੀ ਇਹਨੇ ਦੁੱਧ ਚਵਾਈ ਜਾਣਾ ਬਾਅਦ 'ਚ। ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ। ਇੱਕ ਮਹੀਨੇ ਦੀ ਕੱਚੀ ਆ ਜਿਹੜੀ ਹਜੇ। ਬਾਕੀ ਫਿਰ ਵੀ ਆਪਣੀ ਚੈੱਕ ਕਰਵਾਓ, ਤੁਸੀਂ ਜਾਂਦੇ ਚੈੱਕ ਕਰਵਾਓ, ਨਹੀਂ ਤਾਂ ਇੱਥੋਂ
ਹਾਂਜੀ ਹਾਂਜੀ,
ਤਸੱਲੀ ਤਸੱਲੀ ਭਾਜੀ ਕਰਕੇ ਖੜੋ, ਬਾਕੀ ਠੰਡੀ ਸੀਲ ਵਿਖਾ ਦੇ।
ਚੈੱਕ ਕਰਵਾ ਕੇ ਖੜੋ। ਭਾਵੇਂ ਮਹੀਨੇ ਦੀ ਵੀ ਕੱਚੀ ਆ, ਆਪਣੀ ਚੈੱਕ ਜ਼ਰੂਰ ਕਰਵਾਓ, ਦਿਨਾਂ ਦਾ ਪਤਾ ਲੱਗ ਜਾਂਦਾ ਪ੍ਰੋਪਰ।
ਖਾਲੀ ਖਾਲੀ
ਬਾਕੀ ਭਾਜੀ ਹੈ ਭਾਜੀ, ਬਾਕੀ ਆ ਵੇਖੋ ਠੰਡੀ ਧੀਰੀ ਵੱਛੀ। ਹਾਂ ਹਾਂ, ਉਦਾਂ ਕਰਦੀ ਕੋਈ ਆ
ਜਿੱਦਾਂ ਮਰਜ਼ੀ ਕੋਈ ਵੇਖ ਲੈ।
ਠੀਕ ਹੈ, ਠੀਕ ਹੈ।
ਸਾਰੀ ਹੈਗੀ ਵੀ ਜੀ ਸੀਲ ਸਾਲ ਜੀ।
ਹਾਂਜੀ ਹਾਂਜੀ,
ਤੇ ਇਹ ਕਿੰਨਾ ਕੁ ਤੇਰਾ ਦੁੱਧ ਚਵਾਈ ਜਾਊਗੀ
ਦੁੱਧ ਹਰ ਭਾਜੀ 8-9 ਕਿਲੋ ਚਵਾਈ ਜਾਊਗੀ, ਇੰਨਾ ਇਹਨੂੰ ਕੀ ਜਾਂਦਾ।
ਤੇ ਮੁੱਲ ਇਹਦਾ ਫਿਰ?
ਮੁੱਲ ਹਰੀ ਭਾਜੀ ਭਾਵੇਂ ਇਹਦਾ 15 ਕਰਾ ਲਓ, ਪੂਰੇ 12,000 ਦੀ ਭਾਜੀ ਦੇ ਦਾਂਗੇ।
ਹਾਂਜੀ, 12,000 ਦੀ ਦੇ ਦੋਗੇ।
ਕਰਦਾ ਭਾਜੀ ਮਾਤਾ ਨੇ। ਬਾਕੀ ਵੱਛੀ ਸੋਹਣੀ ਆ, ਛੋਟਾ ਛੋਟਾ ਸਿੰਗ, ਬਾਕੀ ਚੰਗੀ ਕੋਈ ਸਾਂਭ ਲਏ, ਮਹੀਨੇ ਦੇ ਅੰਦਰ ਤਾਂ ਸੂਊਗੀ ਭਾਜੀ।
ਠੀਕ ਹੈ ਜੀ,
ਭਾਵੇਂ ਮਹੀਨਾ ਕੋਈ ਮੰਨ ਕੇ ਲੈ ਜੇ, ਆਪਣਾ ਤਸੱਲੀ ਕਰਕੇ ਖੜੇ ਆਪਣੀ ਕੋਈ।
ਠੀਕ ਹੈ ਜੀ, ਠੀਕ,
ਹਾਂਜੀ ਹਾਂਜੀ, ਬਾਕੀ ਭਾਜੀ ਦੋਵੇਂ ਸੂਈਆਂ ਵੈੜਾਂ, ਚੋ ਕੇ ਤਸੱਲੀ ਕਰਕੇ ਖੜੋ ਆਪਣੀ।
ਠੀਕ ਹੈ।
ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਤਸੱਲੀ ਕਰਕੇ ਵੇਚ ਚੱਕ ਕੇ ਖੜੋ ਜੀ।